ਆਪਾਂ ਗੁਰੂ ਚਰਨਾਂ 'ਚ ਆਉਣੇ ਆ, ਜਾਂ ਦੁਨੀਆ ਭਰ ਵਿੱਚ ਲਾ ਲਓ, ਮਨੁੱਖ ਧਾਰਮਿਕ ਸਥਾਨ ਤੇ ਜਾਂਦਾ ਹੈ, ਕੋਈ ਮੰਦਰ ਜਾਂਦਾ ਹੈ, ਕੋਈ ਮਸਜਿਦ ਜਾਂਦਾ ਹੈ, ਕੋਈ ਗੁਰਦੁਆਰਾ ਸਾਹਿਬ ਆਉਂਦਾ ਹੈ, ਤੇ ਆਪਾਂ ਅਰਦਾਸ ਕਰਦੇ ਹਾਂ। ਅਰਦਾਸ ਸਾਡੀ ਕੇਵਲ ਬਾਹਰੀ ਤੱਕ ਸੀਮਿਤ ਹੈ। ਬਾਹਰੀ ਤੱਕ ਕੀ ਸੀਮਿਤ ਹੈ? ਅਸੀਂ ਦੁਨਿਆਵੀ ਲੋੜ ਮੰਗਾਂਗੇ ਕੋਈ ਘਰ ਦੇ ਲਈ, ਆ ਕਾਰਜ ਸਫਲ ਹੋ ਜਾਏ, ਆ ਬੱਚਿਆਂ ਦਾ ਕਾਰਜ ਹੋ ਜਾਏ, ਤੰਦਰੁਸਤੀ ਮਿਲ ਜਾਏ, ਇਸ ਤਰ੍ਹਾਂ ਚੱਲਦਾ ਹੈ। ਕੋਈ ਬਿਰਲਾ ਗੁਰਸਿੱਖ ਹੈ ਵੀ ਜਿਹਨੂੰ ਇਹ ਗਿਆਤ ਹੈ ਇਸ ਗੱਲ ਦੀ, ਕਾਹਦੀ? ਉਹ ਗੁਰੂ ਚਰਨਾਂ ਵਿੱਚ ਖਲੋ ਕੇ ਅਰਦਾਸ ਕਰਦਾ ਹੋਵੇ ਵੀ ਐ ਪ੍ਰਮਾਤਮਾ, ਇਹ ਜਿਹੜੇ ਪੰਜ ਵਿਕਾਰ ਨੇ ਨਾ, ਮੇਰਾ ਇਹਦੇ ਤੋਂ ਖਹਿੜਾ ਛੁਡਾ ਦੇ ਔਰ ਮੇਰੀ ਸੁਰਤ ਨਾਮ ਵਿੱਚ ਜੁੜ ਜਾਏ। ਇਹ ਸਾਨੂੰ ਗਿਆਤ ਨਹੀਂ, ਪਰ ਇਹ ਸਭ ਤੋਂ ਗਹਿਰੀ ਗੱਲ ਇਹ ਹੈ। ਮੈਂ ਬੇਨਤੀ ਤੁਹਾਨੂੰ ਤਾਂ ਕਹਿ ਰਿਹਾ, ਸਿੱਖ ਨੂੰ ਅਰਦਾਸ ਵਿੱਚ ਇਹ ਸ਼ਾਮਲ ਕਰ ਲੈਣਾ ਚਾਹੀਦਾ ਕਿ ਐ ਸਤਿਗੁਰੂ, ਜਿੱਥੇ ਦੁਨਿਆਵੀ ਤੇ ਮੈਂ ਕਿਰਤ ਕਾਰ ਕਰਨੀ ਕਰਨੀ ਹੈ, ਉੱਥੇ ਕਿਰਪਾ ਕਰ ਮੇਰਾ ਪੰਜ ਵਿਕਾਰਾਂ ਤੋਂ ਖਹਿੜਾ ਛੁੱਟ ਜਾਏ ਔਰ ਮੇਰੀ ਸੁਰਤ ਤੇਰੇ ਨਾਮ ਵਿੱਚ ਜੁੜ ਜਾਏ। ਮੇਰੇ ਤੇ ਕਿਰਪਾ ਵਰਤਾ, ਮੇਰੇ ਘਰ ਵਿੱਚ ਅੰਮ੍ਰਿਤ ਵੇਲਾ, ਮੇਰੇ ਘਰ ਵਿੱਚ ਅੰਮ੍ਰਿਤ ਬਾਣੀ ਦਾ ਜਾਪ ਔਰ ਮੇਰੇ ਘਰ ਵਿੱਚ ਤੇਰੀ ਦਿੱਤੇ ਬਾਣੀ ਤੇ ਬਾਣੇ ਦਾ ਪ੍ਰਤਾਪ ਆ ਜਾਏ, ਭਾਵ ਮੈਂ ਬਾਣੀ ਤੇ ਬਾਣੇ ਦਾ ਧਾਰਨੀ ਹੋ ਜਾਵਾਂ, ਮੇਰਾ ਮਨੁੱਖਾ ਜਨਮ ਸਫਲ ਹੋ ਜਾਏਗਾ। ਸਿੱਖ ਨੂੰ ਇਹ ਅਰਦਾਸ ਕਰ ਲੈਣੀ ਚਾਹੀਦੀ ਗੁਰੂ ਅੱਗੇ। ਔਰ ਜਦੋਂ ਕੋਈ ਗੁਰੂ ਤੋਂ ਮੰਗਦਾ ਹੈ, ਗੁਰੂ ਰਹਿਮਤ ਤੇ ਕਿਰਪਾ ਤੇ ਬਖਸ਼ਿਸ਼ ਤੇ ਕਰਦਾ ਹੈ। ਹੁਣ ਅਸੀਂ ਕੇਵਲ ਦੁਨਿਆਵੀ ਦਾਤਾਂ ਮੰਗਦੇ ਆ ਲੋੜਾਂ, ਤੇ ਕਰੀਬ ਕਰੀਬ ਦੁਨੀਆ ਭਰ ਵਿੱਚ ਉਹ ਦੁਨਿਆਵੀ ਦਾਤਾਂ ਦੀ ਥੋੜ ਨਹੀਂ ਹੈ, ਉਹ ਚੱਲੀ ਜਾ ਰਹੇ ਹੈ। ਪਰ ਸਾਨੂੰ ਕਦੀ ਆਪਣੇ ਅੰਦਰ ਲਈ ਜੋ ਬਾਣੀ ਕਹਿ ਰਹੀ ਆ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਨਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੇ। ਇਹ ਅਰਦਾਸ ਕਰ ਲੈਣੀ ਚਾਹੀਦੀ ਹੈ, ਪਰਮਾਤਮਾ, ਪੰਜ ਵਿਕਾਰ ਮੈਨੂੰ ਬਹੁਤ ਸਤਾਉਂਦੇ ਨੇ ਤੇ ਮੇਰੇ ਤੇ ਇਹ ਰਹਿਮਤ ਵਰਤਾ, ਮੈਂ ਤੇਰੀ ਸ਼ਰਨ ਆਇਆ, ਮੇਰਾ ਖਹਿੜਾ ਛੁੱਟ ਜਾਏ, ਸੁਰਤ ਨਾਮ ਵਿੱਚ ਜੁੜ ਜਾਏ।